ਭਾਰਤ ਸਰਕਾਰ ਨੇ ਕਰੋੜਾਂ ਰਾਸ਼ਨ ਕਾਰਡ ਧਾਰਕਾਂ ਨੂੰ ਦਿੱਤਾ ਏ ਝਟਕਾ, ਰੱਦ ਕਰ ਦਿੱਤੇ ਨੇ ਨਕਲੀ ਰਾਸ਼ਨ ਕਾਰਡ ਤੇ ਈ ਕੇ ਵਾਈ ਸੀ ਕਰਵਾਉਣਾ ਵੀ ਹੋਇਆ ਜ਼ਰੂਰੀ। ਜੀ ਹਾਂ, ਦੱਸ ਦਈਏ ਕਿ ਭਾਰਤ ਸਰਕਾਰ ਦੇ ਕੇਂਦਰੀ ਖੁਰਾਕ ਮੰਤਰਾਲੇ ਵੱਲੋਂ ਇੱਕ ਐਲਾਨ ਕਰ ਦਿੱਤਾ ਗਿਆ ਹੈ ਕਿ ਭਾਰਤ ਦੇ ਵਿੱਚ ਜਿੰਨੇ ਵੀ ਨਕਲੀ ਰਾਸ਼ਨ ਕਾਰਡ ਬਣਾਏ ਗਏ ਨੇ, ਉਹਨਾਂ ਨੂੰ ਰੱਦ ਕਰ ਦਿੱਤਾ ਜਾਵੇਗਾ। ਤੇ ਹੁਣ ਤੱਕ ਲਗਭਗ ਪੰਜ ਕਰੋੜ ਤੋਂ ਵੱਧ ਕੇ ਬਣਾਏ ਗਏ ਨਕਲੀ ਰਾਸ਼ਨ ਕਾਰਡਾਂ ਨੂੰ ਰੱਦ ਕਰ ਦਿੱਤਾ ਗਿਆ ਹੈ ਤੇ ਲਗਭਗ ਵੀਹ ਕਰੋੜ ਤੋਂ ਵੱਧ ਕੇ ਰਾਸ਼ਨ ਕਾਰਡ ਨੂੰ ਇਲੈਕਟ੍ਰੋਨਿਕ ਬਾਇਓਮੈਟ੍ਰਿਕ ਵੀ ਕਰ ਦਿੱਤਾ ਗਿਆ ਹੈ। ਇੱਥੇ ਦੱਸ ਦਈਏ ਕਿ ਭਾਰਤ ਸਰਕਾਰ ਦੁਆਰਾ ਚਲਾਈ ਗਈ ਸਕੀਮ ਇੱਕ ਦੇਸ਼ ਇੱਕ ਰਾਸ਼ਨ ਕਾਰਡ ਦੇ ਤਹਿਤ ਇਹ ਸਾਰਾ ਕੰਮ ਨੇਪਰੇ ਚੜ੍ਹ ਰਿਹਾ ਹੈ। ਤੇ ਨਾਲ ਹੀ ਇਹ ਵੀ ਜਾਣਕਾਰੀ ਦੇ ਦਈਏ ਕਿ ਹੁਣ ਤੱਕ ਲਗਭਗ ਚੌਂਹਠ ਫੀਸਦੀ ਕੰਮ ਜਿਹੜਾ ਕੋ ਸਿਰੇ 'ਚ ਲੱਗ ਗਿਆ ਹੈ ਤੇ ਨਾਲ ਹੀ ਨਾਲ ਜਿੰਨਾ ਵੀ ਬਾਕੀ ਕੰਮ ਰਹਿੰਦਾ ਹੈ ਬਾਇਓਮੈਟ੍ਰਿਕ ਕਰਨ ਦਾ, ਈ ਕੇ ਵਾਈ ਸੀ ਕਰਨ ਦਾ, ਉਹ ਵੀ ਕੰਮ ਜਲਦ ਤੋਂ ਜਲਦ ਪੂਰਾ ਹੋ ਜਾਵੇਗਾ। ਇੱਥੇ ਭਾਰਤ ਸਰਕਾਰ ਦੇ ਕੇਂਦਰੀ ਖੁਰਾਕ ਮੰਤਰਾਲੇ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਕੇ ਵਾਈ ਸੀ ਕਰਵਾਉਣਾ ਹੁਣ ਬਿਲਕੁਲ ਜ਼ਰੂਰੀ ਹੈ, ਜਿਸ ਦੇ ਨਾਲ ਰਾਸ਼ਨ ਸਹੀ ਲੋਕਾਂ ਤੱਕ ਪਹੁੰਚ ਸਕੇਗਾ। ਇੱਥੇ ਜਾਣਕਾਰੀ ਦੇ ਦਈਏ ਕਿ ਜਿੰਨੇ ਵੀ ਘੁਟਾਲੇ ਇਸ ਮੰਤਰਾਲੇ ਵਿੱਚ ਹੁੰਦੇ ਨੇ, ਭਾਰਤ ਸਰਕਾਰ ਨੇ ਹੁਣ ਇਹ ਐਲਾਨ ਕੀਤਾ ਹੈ ਕਿ ਈ ਕੇ ਵਾਈ ਸੀ ਕਰਨ ਦੇ ਨਾਲ ਸਹੀ ਲਾਭਪਾਤਰੀ ਦੀ ਪਛਾਣ ਕਰਕੇ ਉਸ ਤੱਕ ਅਨਾਜ ਪਹੁੰਚਦਾ ਕਰ ਦਿੱਤਾ ਜਾਵੇਗਾ। ਇੱਥੇ ਦੱਸ ਦਈਏ ਕਿ ਬੀਤੇ ਸਮੇਂ ਦੇ ਵਿੱਚ ਬਹੁਤ ਸਾਰੇ ਅਜਿਹੇ ਘੁਟਾਲੇ ਹੋਏ ਨੇ ਜਿਨ੍ਹਾਂ ਦੇ ਵਿੱਚ ਸਹੀ ਲਾਭਪਾਤਰੀਆਂ ਤੱਕ ਅਨਾਜ ਨਹੀਂ ਸੀ ਪਹੁੰਚਿਆ। ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਭਾਰਤ ਸਰਕਾਰ ਦੇ ਕੇਂਦਰੀ ਖੁਰਾਕ ਮੰਤਰਾਲੇ ਨੇ ਇਹ ਫੈਸਲਾ ਲਿਆ ਹੈ ਕਿ ਈ ਕੇ ਵਾਈ ਸੀ ਕਰਵਾਉਣਾ ਜ਼ਰੂਰੀ ਹੋਵੇਗਾ। ਇਸ ਦੇ ਨਾਲ ਜਿਹੜੇ ਵੀ ਸਹੀ ਲਾਭਪਾਤਰੀ ਨੇ, ਉਹਨਾਂ ਨੂੰ ਅਨਾਜ ਪਹੁੰਚਦਾ ਹੋ ਸਕੇਗਾ ਤੇ ਜਿੰਨੀ ਵੀ ਕੋਈ ਰਿਸ਼ਵਤਖੋਰੀ ਜਾਂ ਗਲਤ ਥਾਂ ਤੇ ਜਿਹੜਾ ਅਨਾਜ ਜਾਂਦਾ ਹੈ, ਉਸ ਦੇ ਵਿੱਚ ਰੋਕ ਲੱਗ ਸਕੇਗੀ। ਸੋ ਭਾਰਤ ਸਰਕਾਰ ਨੇ ਹੁਣ ਜਿੰਨੇ ਵੀ ਨਕਲੀ ਬਣਾਏ ਹੋਏ ਰਾਸ਼ਨ ਕਾਰਡ ਨੇ, ਉਹ ਰੱਦ ਕਰ ਦਿੱਤੇ ਨੇ ਤੇ ਜਿਹੜੇ ਰਹਿ ਗਏ ਨੇ, ਉਹ ਵੀ ਜਲਦ ਤੋਂ ਜਲਦ ਰੱਦ ਕਰ ਦਿੱਤੇ ਜਾਣਗੇ। ਤੇ ਨਾਲ ਹੀ ਇਹ ਵੀ ਦੱਸ ਦਈਏ ਕਿ ਹੁਣ ਈ ਕੇ ਵਾਈ ਸੀ ਕਰਵਾਉਣਾ ਜ਼ਰੂਰੀ ਹੈ ਤੇ ਜਿੰਨਾ ਵੀ ਅਦਾਰਿਆਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਅਦਾਰੇ ਬਹੁਤ ਹੀ ਜ਼ਿੰਮੇਵਾਰੀ ਦੇ ਨਾਲ ਆਪਣਾ ਕਾਰਜ ਸਿਰੇ ਚੜ੍ਹਾ ਰਹੇ ਨੇ।